ਪੰਜਾਬ ਵਿੱਚ ਇੱਕ ਤੋਂ ਬਾਅਦ ਇੱਕ ਹੁਣ ਵੱਡਾ ਘਪਲਾ ਸਾਹਮਣੇ ਆ ਰਿਹਾ ਹੈ। ਘਪਲੇ ਇੱਥੋਂ ਤੱਕ ਆ ਰਹੇ ਨੇ ਕਿ ਅਦਾਲਤਾਂ ਜਿੱਥੇ ਲੋਕਾਂ ਨੂੰ ਨਿਆਂ ਮਿਲਣਾ ਹੁੰਦਾ ਹੈ, ਜਿੱਥੇ ਜੱਜ ਸਾਹਿਬਾਨਾਂ ਨੇ ਕਈ ਲੋਕਾਂ ਨੂੰ ਨਿਆਂ ਦਿਵਾਉਣਾ ਹੁੰਦਾ ਹੈ, ਉਹਨਾਂ ਕੰਪਲੈਕਸਾਂ 'ਚ ਹੀ ਘਪਲੇਬਾਜ਼ੀ ਕੀਤੀ ਜਾ ਰਹੀ ਹੈ। ਤਾਂ ਵੱਡਾ ਮਾਮਲਾ ਸਾਹਮਣੇ ਆਇਆ ਹੈ ਤੇ 11 11.5 ਕਰੋੜ ਰੁਪਏ ਦਾ ਇਹ ਮਾਮਲਾ ਹੈ, ਜਿਸ ਵਿੱਚ ਵੱਡੀ ਧਾਂਦਲੀ ਹੋਈ ਹੈ ਤੇ ਇਸ ਧਾਂਦਲੀ ਨੂੰ ਲੈ ਕੇ ਹੁਣ ਵੱਡਾ ਐਕਸ਼ਨ ਪੰਜਾਬ ਪੁਲਿਸ ਵੱਲੋਂ ਲਿਆ ਗਿਆ ਤੇ 9 ਲੋਕਾਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਦੱਸ ਦਈਏ ਕਿ ਨਵਾਂ ਸ਼ਹਿਰ ਵਿੱਚ ਜਿਹੜੀ ਅਦਾਲਤੀ ਕੰਪਲੈਕਸ ਬਣੀ ਹੈ, ਉਸ ਵਿੱਚ ਏਡੇ ਕੁ ਵੱਡੇ ਜਿਹੜੇ ਆ ਫਰਜ਼ੀ ਬਿੱਲ ਬਣਾ ਦਿੱਤੇ ਗਏ ਨੇ ਕਿ ਸਿੱਧੇ 11.5 ਕਰੋੜ ਰੁਪਏ ਦਾ ਚੂਨਾ ਪੰਜਾਬ ਸਰਕਾਰ ਨੂੰ ਲਗਾਇਆ ਗਿਆ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਹੜੀ ਕੰਪਲੈਕਸ, ਜਿਹੜੀ ਅਦਾਲਤ ਲੋਕਾਂ ਨੂੰ ਨਿਆਂ ਦਿਵਾਉਣ ਦੇ ਲਈ ਬਣ ਰਹੀ ਹੋਵੇ, ਜਿੱਥੇ ਬੈਠ ਕੇ ਜੱਜ ਸਾਹਿਬਾਨਾਂ ਨੇ ਕਈ ਲੋਕਾਂ ਨੂੰ ਨਿਆਂ ਦਿਵਾਉਣਾ ਸੀ, ਨਿਆਂ ਦਿਵਾਉਣਾ ਹੈ, ਤਾਂ ਉਸੇ ਕੰਪਲੈਕਸ ਦੇ ਸ਼ੁਰੂ ਹੁੰਦਿਆਂ ਕਹਿ ਸਕਦੇ ਹੋ ਕਿ ਨਿਆਂ ਦੀ ਇਮਾਰਤ ਦੀ ਜਦੋਂ ਨੀਂਹ ਰੱਖੀ ਜਾ ਰਹੀ ਸੀ ਤਾਂ ਉਸੇ ਸਮੇਂ ਵੱਡੇ ਘਪਲੇ ਸ਼ੁਰੂ ਹੋ ਜਾਂਦੇ ਆ, ਜੋ ਉਹ ਇੱਕ 11.5 ਕਰੋੜ ਰੁਪਏ ਦੇ ਘਪਲੇ ਦੇ ਰੂਪ ਵਿੱਚ ਸਾਹਮਣੇ ਆਉਂਦੇ ਨੇ। ਨਵਾਂ ਸ਼ਹਿਰ ਦੀ ਜਿਹੜੀ ਅਦਾਲਤੀ ਕੰਪਲੈਕਸ ਬਣਾਈ ਗਈ ਹੈ, ਉਸ ਦਾ ਮਾਮਲਾ ਹੈ, ਜਿਸ ਵਿੱਚ PWD ਦੇ 8 ਅਧਿਕਾਰੀ ਅਤੇ ਇੱਕ ਨਿੱਜੀ ਕੰਪਨੀ ਦੇ ਠੇਕੇਦਾਰ ਤੇ FIR ਦਰਜ ਹੋਈ ਹੈ। ਤਾਂ ਦੱਸ ਦਈਏ ਕਿ ਜਦੋਂ ਪੰਜਾਬ ਵਿੱਚ 2016 ਵਿੱਚ ਅਕਾਲੀ ਤੇ ਭਾਜਪਾ ਸਰਕਾਰ ਸੀ, ਉਸ ਸਮੇਂ ਅਦਾਲਤ ਜਿਹੜੀ ਹੈ ਬਣਾਈ ਜਾਣੀ ਸੀ, ਉਸ ਸਮੇਂ ਇਹ ਇਮਾਰਤ ਦਾ ਕੰਮ ਸ਼ੁਰੂ ਹੋਇਆ ਸੀ ਅਤੇ ਉਸ ਸਮੇਂ ਅਕਾਲੀ ਸਰਕਾਰ ਨੇ ਇਸ ਪ੍ਰੋਜੈਕਟ ਦੇ ਲਈ 54 ਕਰੋੜ ਰੁਪਏ ਰੱਖੇ ਸੀ। ਪਰ ਜਿਵੇਂ ਹੀ 2017 ਆਉਂਦਾ ਹੈ, 17 ਵਿੱਚ ਸਰਕਾਰ ਜਿਹੜੀ ਆ ਬਦਲਦੀ ਹੈ ਅਤੇ ਜੋ ਸਰਕਾਰ ਕੋਲ ਰਿਪੋਰਟ ਪਹੁੰਚਦੀ ਹੈ ਕਿ ਹਾਲੇ ਜਿਹੜੇ ਫੰਡ ਘੱਟ ਨੇ ਅਤੇ ਇਸ ਫੰਡ ਵਿੱਚ ਇਹ ਇਮਾਰਤ ਨਹੀਂ ਬਣ ਸਕਦੀ, ਤਾਂ ਉਸ ਸਮੇਂ ਮੌਕੇ ਦੀ ਕੈਪਟਨ ਸਰਕਾਰ ਵੱਲੋਂ ਵੱਡਾ ਕਦਮ ਚੁੱਕਦਿਆਂ ਜਿਹੜਾ ਪ੍ਰੋਜੈਕਟ ਦਾ ਮਾਲੀਆ ਸੀਗਾ, ਉਹ ਮਾਲੀਆ ਵਧਾ ਦਿੱਤਾ ਗਿਆ। ਪ੍ਰੋਜੈਕਟ ਦੇ ਲਈ ਜੋ ਜਿਹੜੀ ਆ ਰਾਸ਼ੀ ਆ, ਉਹ ਵਧਾ ਦਿੱਤੀ ਗਈ ਸੀ ਅਤੇ 54 ਕਰੋੜ ਵਾਲੀ ਰਾਸ਼ੀ 64 ਕਰੋੜ ਕਰ ਦਿੱਤੀ ਗਈ। ਅਤੇ ਇਸੇ ਰਾਸ਼ੀ ਨੂੰ ਲੈ ਕੇ ਹੁਣ ਜਦੋਂ ਜਾਂਚਾਂ ਖੁੱਲ੍ਹ ਰਹੀਆਂ ਨੇ, ਜਦੋਂ ਰਿਪੋਰਟਾਂ ਖੁੱਲ੍ਹ ਰਹੀਆਂ ਨੇ, ਤਾਂ ਵੱਡੇ ਖੁਲਾਸੇ ਹੋ ਰਹੇ ਨੇ ਅਤੇ ਇਸ ਦੇ ਚੱਲਦਿਆਂ ਹੀ PWD ਦੇ 8 ਅਧਿਕਾਰੀਆਂ ਤੇ ਵੱਡੀ ਗਾਜ ਆ ਜਿਹੜੀ ਉਹ ਡਿੱਗੀ ਹੈ ਤੇ ਹੁਣ ਇੱਕ ਜਿਹੜਾ ਠੇਕੇਦਾਰ ਹੈ ਨਿੱਜੀ ਕੰਪਨੀ ਦਾ, ਉਹ ਵੀ ਕਾਨੂੰਨੀ ਸ਼ਿਕੰਜੇ ਵਿੱਚ ਆ ਚੁੱਕਿਆ ਹੈ। ਤੇ FIR ਦਰਜ ਕਰਨ ਤੋਂ ਬਾਅਦ ਹੁਣ ਪੁਲਿਸ ਪ੍ਰਸ਼ਾਸਨ ਆਪਣੇ ਕਦਮ ਹੋਰ ਅੱਗੇ ਵਧਾ ਰਿਹਾ ਤੇ ਇਸ ਵਿੱਚ ਹੋਰ ਕਿਹੜੇ-ਕਿਹੜੇ ਲਿੰਕ ਸੀ, ਹੋਰ ਕਿਹੜੇ-ਕਿਹੜੇ ਅਧਿਕਾਰੀ ਸੀ, ਕੋਈ ਇਸ ਵਿੱਚ ਕੋਈ ਵੱਡਾ ਲੀਡਰ ਵੀ ਸ਼ਾਮਲ ਸੀ, ਉਹ ਸਭ ਰਸਤੇ ਦੇਖੇ ਜਾ ਰਹੇ ਨੇ ਅਤੇ ਉਹ ਸਾਰੀਆਂ ਜਾਂਚਾਂ ਚੱਲ ਰਹੀਆਂ ਨੇ। ਤਾਂ ਹੁਣ ਵੱਡੇ ਘਪਲੇ ਆ ਜਿਹੜੇ ਉਹ ਜ਼ਰੂਰ ਸਾਹਮਣੇ ਹੋ ਰਹੇ ਨੇ, ਪਰਦਾ ਫਾਸ਼ ਹੋ ਰਿਹਾ ਉਹਨਾਂ ਤੋਂ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਸਭ ਤੋਂ ਅਹਿਮ ਗੱਲ ਇਹ ਹੈ ਕਿ ਅਦਾਲਤੀ ਕੰਪਲੈਕਸ 'ਚ ਹੀ 11.5 ਕਰੋੜ ਰੁਪਏ ਦਾ ਚੂਨਾ ਜਿਹੜਾ ਲਗਾ ਦਿੱਤਾ ਗਿਆ ਤੇ ਇਸੇ ਦੇ ਚੱਲਦਿਆਂ ਹੁਣ ਨਵਾਂ ਸ਼ਹਿਰ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਅਤੇ PWD ਦੇ 8 ਅਧਿਕਾਰੀਆਂ ਸਮੇਤ ਇੱਕ ਜਿਹੜਾ ਠੇਕੇਦਾਰ ਆ ਨਿੱਜੀ ਕੰਪਨੀ ਦਾ, ਉਸ ਤੇ FIR ਦਰਜ ਕੀਤੀ ਗਈ ਹੈ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਸਰਕਾਰਾਂ ਆਉਂਦੀਆਂ ਨੇ, ਸਰਕਾਰਾਂ ਵੱਲੋਂ ਲੋਕਾਂ ਦੀ ਸਹੂਲਤ ਲਈ ਇਮਾਰਤਾਂ ਬਣਾਈਆਂ ਜਾਂਦੀਆਂ ਨੇ, ਪਰ ਇਹਨਾਂ ਇਮਾਰਤਾਂ ਵਿੱਚ ਹੀ ਵੱਡੀਆਂ ਧਾਂਦਲੀਆਂ ਵੀ ਦੇਖਣ ਨੂੰ ਮਿਲਦੀਆਂ ਨੇ, ਜੋ ਹੁਣ ਅਦਾਲਤੀ ਕੰਪਲੈਕਸ ਵਿੱਚ ਸਾਹਮਣੇ ਆਇਆ ਹੈ। ਤੇ ਜੇਕਰ ਦੇਖਿਆ ਜਾਵੇ ਕਿ ਬਹੁਤ ਸਾਰੇ ਲੋਕ ਆ ਜਿਹੜੇ ਅਕਸਰ ਕਹਿੰਦੇ ਆ ਕਿ ਅਸੀਂ ਅਦਾਲਤਾਂ ਦੇ ਚੱਕਰਾਂ ਕੱਟ-ਕੱਟ ਕੇ ਜਿਹੜੇ ਥੱਕ ਚੁੱਕੇ ਆ, ਪਰ ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਹਾਲਾਂਕਿ ਫੈਸਲਾ ਜ਼ਰੂਰ ਆਉਂਦਾ ਅਦਾਲਤ ਦਾ, ਅਦਾਲਤ ਦਾ ਜੋ ਫੈਸਲਾ ਹੁੰਦਾ ਉਹ ਕਿਤੇ ਨਾ ਕਿਤੇ ਬਹੁਤ ਸਾਰੇ ਲੋਕਾਂ ਨੂੰ ਰਾਹਤ ਵੀ ਵੱਡੀ ਦਿੰਦਾ ਹੈ, ਪਰ ਉਸ ਫੈਸਲੇ ਦਾ ਇੰਤਜ਼ਾਰ ਕਰਨਾ ਥੋੜਾ ਮਹਿੰਗਾ ਜ਼ਰੂਰ ਪੈ ਜਾਂਦਾ, ਜਾਂ ਕਹਿ ਸਕਦੇ ਹੋ ਕਿ ਥੋੜਾ ਸਮਾਂ ਜ਼ਰੂਰ ਉਸ ਤੇ ਲੱਗ ਜਾਂਦਾ ਹੈ। ਪਰ ਉੱਥੇ ਹੀ ਤੁਸੀਂ ਅੰਦਾਜ਼ਾ ਲਗਾ ਲਓ ਕਿ ਜਿਹੜੀ ਇਮਾਰਤ ਵੱਲ ਜਾ ਕੇ ਲੋਕਾਂ ਨੇ ਆਪਣਾ ਇਨਸਾਫ ਲੈਣਾ ਸੀ, ਜਿਹੜੀ ਇਮਾਰਤ 'ਚ ਜੱਜ ਸਾਹਿਬਾਨਾਂ ਨੇ ਬੈਠ ਕੇ ਲੋਕਾਂ ਨੂੰ ਇਨਸਾਫ ਦਿਵਾਉਣਾ ਸੀ, ਉਸੇ ਇਮਾਰਤ ਵਿੱਚ ਜਿਹੜੀ ਆ ਵੱਡੀ ਧਾਂਦਲੀ ਕਰ ਦਿੱਤੀ ਗਈ। ਤਾਂ 11.5 ਕਰੋੜ ਰੁਪਏ ਦਾ ਇਹ ਘਪਲਾ, ਉਸ ਤੋਂ ਪਰਦਾ ਫਾਸ਼ ਹੋਇਆ, ਵੱਡੇ ਖੁਲਾਸੇ ਹੋਏ ਨੇ, ਤਾਂ ਇੱਕ ਤੋਂ ਬਾਅਦ ਇੱਕ ਪਰਤਾਂ ਖੁੱਲ ਰਹੀਆਂ ਨੇ। ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਬੀਤੇ ਸਮੇਂ ਦਰਮਿਆਨ ਕਈ ਵੱਡੇ ਘਪਲੇ ਆ ਜਿਹੜੇ ਉਹ ਸਾਹਮਣੇ ਆ ਚੁੱਕੇ ਨੇ, ਤਾਂ ਹੁਣ ਇਹ ਅਦਾਲਤੀ ਕੰਪਲੈਕਸ ਦਾ ਜਿਹੜਾ ਘਪਲਾ ਹੈ ਇਹ ਵੀ ਖੂਬ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਲੋਕ ਕੋਈ ਵੀ ਉਹ ਰਸਤਾ, ਕੋਈ ਵੀ ਉਹ ਜਿਹੜੀ ਆ ਕੜੀ ਨਹੀਂ ਛੱਡਦੇ, ਉਹ ਜਿਹੜੀ ਆ ਰਸਤਾ ਨਹੀਂ ਛੱਡਦੇ ਜਿਸ ਰਾਹੀਂ ਜਿਹੜੀ ਆ ਕਰਪਸ਼ਨ ਨਾ ਕੀਤੀ ਜਾ ਸਕੇ। ਯਾਨੀ ਕਿ ਹਰ ਇੱਕ ਉਸ ਥਾਂ ਤੇ ਘਪਲਾ ਕਰਨ ਦੀ ਲੋਕ ਕੋਸ਼ਿਸ਼ ਕਰਦੇ ਆ ਜਿੱਥੇ ਉਹਨਾਂ ਦਾ ਦਾਅ ਲੱਗ ਜਾਂਦਾ ਹੈ, ਤੇ ਦਾਅ ਇੱਥੇ ਵੀ ਲਗਾਇਆ ਗਿਆ। ਇਸ ਵਿੱਚ ਜਿਹੜੇ PWD ਦੇ 8 ਅਧਿਕਾਰੀ ਸ਼ਾਮਲ ਪਾਏ ਗਏ ਆ ਤੇ ਇੱਕ ਜਿਹੜਾ ਨਿੱਜੀ ਕੰਪਨੀ ਦਾ ਠੇਕੇਦਾਰ ਆ ਉਹ ਵੀ ਉਸ ਦੀ ਸ਼ਮੂਲੀਅਤ ਇਸ ਘਪਲੇ ਵਿੱਚ ਸਾਹਮਣੇ ਆਈ ਹੈ। ਤੇ ਇਸ ਘਪਲੇ ਨੂੰ ਲੈ ਕੇ ਹੁਣ ਇਹ ਜਿਹੜੀਆਂ ਪਰਤਾਂ ਖੁੱਲ ਰਹੀਆਂ ਨੇ, ਪਰਦੇ ਫਾਸ਼ ਹੋ ਰਹੇ ਨੇ ਤੇ ਜਾਂਚਾਂ ਚੱਲ ਰਹੀਆਂ ਨੇ। ਤਾਂ ਹੁਣ ਦੇਖਣਾ ਹੋਏਗਾ ਕਿ ਇਸ ਵਿੱਚ ਜਿਹੜੇ ਬਾਕੀ ਰਹਿੰਦੇ ਜਿਹੜੇ ਅਧਿਕਾਰੀ ਨੇ ਉਹਨਾਂ ਤੇ ਵੀ ਕੋਈ ਗਾਜ ਡਿੱਗੇਗੀ, ਕੀ ਕੋਈ ਵੱਡਾ ਨਾਮ ਵੀ ਸਾਹਮਣੇ ਆਵੇਗਾ ਕਿ ਇਸ ਲੀਡਰ ਦੇ ਤਹਿਤ ਜਾਂ ਇਸ ਲੀਡਰ ਦੇ ਰਹਿਨੁਮਾਈ ਹੇਠ ਹੀ ਸਭ ਕੁਝ ਹੋਇਆ, ਕਿਉਂਕਿ ਸ਼ਹਿਰ ਵਿੱਚ ਐਡਾ ਵੱਡਾ ਪ੍ਰੋਜੈਕਟ ਚੱਲ ਰਿਹਾ ਹੋਵੇ ਅਤੇ ਉਸੇ ਪ੍ਰੋਜੈਕਟ ਵਿੱਚ 11 ਕਰੋੜ 11.5 ਕਰੋੜ ਰੁਪਏ ਦਾ ਘਪਲਾ ਹੋ ਜਾਵੇ ਅਤੇ ਉਸ ਦਾ ਕਿਸੇ ਨੂੰ ਪਤਾ ਤੱਕ ਨਾ ਲੱਗੇ, ਉਸ ਦੀ ਕਿਸੇ ਨੂੰ ਸਾਰ ਤੱਕ ਨਾ ਆਵੇ, ਤਾਂ ਇਹ ਕਦੇ ਹੋ ਨਹੀਂ ਸਕਦਾ। ਤੇ ਇਸ ਦੀਆਂ ਜਿਹੜੀਆਂ ਪਰਤਾਂ ਇੱਕ ਤੋਂ ਬਾਅਦ ਇੱਕ ਖੁੱਲ ਰਹੀਆਂ ਨੇ। ਤੇ ਇਸ ਦੇ ਚੱਲਦਿਆਂ ਜੇਕਰ ਦੇਖਿਆ ਜਾਵੇ ਕਿ ਇਹ ਮਾਮਲਾ 2017 ਦਾ ਸੀਗਾ, ਜਿਹੜੀ ਆ ਨਵਾਂ ਸ਼ਹਿਰ ਵਿੱਚ ਅਦਾਲਤੀ ਕੰਪਲੈਕਸ ਬਣਾਈ ਜਾਣੀ ਸੀ ਅਤੇ ਉਸੇ ਦੇ ਤਹਿਤ ਜੇਕਰ ਦੇਖਿਆ ਜਾਵੇ ਕਿ ਇਸ ਵਿੱਚ ਇੱਕ ਪਹਿਲਾਂ ਕੰਪਨੀ ਉਹ ਕੰਮ ਆਪਣਾ ਵਿਚਾਲੇ ਛੱਡ ਕੇ ਭੱਜ ਗਈ ਸੀ ਅਤੇ ਉਸ ਤੋਂ ਬਾਅਦ ਹੀ ਇੱਥੇ ਸਵਾਲ ਖੜੇ ਹੋਣ ਲੱਗੇ ਕਿ ਆਖਰਕਾਰ ਇੱਥੇ ਚੱਲ ਕੀ ਰਿਹਾ ਹੈ। ਤੇ ਇਸੇ ਦੀ ਜਿਹੜੀ ਆ ਜਾਂਚ ਹੁੰਦੀ ਹੈ ਤੇ ਜਾਂਚ ਵਿੱਚ ਸਾਹਮਣੇ ਆਉਂਦਾ ਹੈ ਕਿ ਇੱਥੇ ਤਾਂ ਭਾਈ ਵੱਡਾ ਘੁਟਾਲਾ ਕਰ ਦਿੱਤਾ ਗਿਆ ਹੈ ਤੇ ਸਿੱਧੇ 11.5 ਕਰੋੜ ਰੁਪਏ ਦਾ ਕੱਟ ਆ ਜਿਹੜਾ ਉਹ ਸਰਕਾਰ ਨੂੰ ਲਾ ਦਿੱਤਾ ਗਿਆ ਤੇ ਸਰਕਾਰ ਨੂੰ ਚੂਨਾ ਲਗਾ ਕੇ ਇਹ ਅਧਿਕਾਰੀ ਅਤੇ ਠੇਕੇਦਾਰ ਆਰਾਮ ਦੀ ਨੀਂਦ ਸੌਂ ਰਿਹਾ ਹੈ। ਤਾਂ ਇਸ ਨੂੰ ਲੈ ਕੇ ਜਦੋਂ ਜਦੋਂ ਜਾਂਚ ਹੁੰਦੀ ਹੈ ਤੇ ਜਦੋਂ ਜਦੋਂ ਪਰਤਾਂ ਖੁੱਲਦੀਆਂ ਨੇ, ਤਾਂ ਉਸ ਦੇ ਨਾਲ ਹੀ ਕਾਨੂੰਨੀ ਸ਼ਿਕੰਜਾ ਵੀ ਜਿਹੜਾ ਅੱਗੇ ਵੱਧਦਾ ਹੈ ਤੇ ਕੱਸਿਆ ਜਾਂਦਾ ਹੈ ਇਹਨਾਂ ਅਧਿਕਾਰੀਆਂ ਤੇ ਠੇਕੇਦਾਰ ਤੇ। ਹੁਣ ਦੇਖਣਾ ਹੋਏਗਾ ਕਿ ਇਸ ਵਿੱਚ ਹੋਰ ਕਿਸ ਦਾ ਨਾਮ ਆਵੇਗਾ ਅਤੇ ਹੋਰ ਕੀ ਕੁਝ ਇਸ 'ਚ ਖੁਲਾਸੇ ਹੋਣਗੇ, ਕੀ ਕੋਈ ਵੱਡਾ ਲੀਡਰ ਵੀ ਇਸ ਦੇ ਪਿੱਛੇ ਹੈ ਜਿਸ ਦਾ ਇਸ ਮਾਮਲੇ 'ਚ ਹੱਥ ਹੋਵੇ। ਇਹ ਹਾਲਾਂਕਿ ਜਾਂਚ ਦਾ ਵਿਸ਼ਾ ਹੈ, ਉਹ ਆਉਣ ਵਾਲਾ ਸਮਾਂ ਦੱਸੇਗਾ, ਪਰ ਕਿਤੇ ਨਾ ਕਿਤੇ ਖੁਲਾਸੇ ਜ਼ਰੂਰ ਹੋ ਰਹੇ ਨੇ ਅਤੇ ਵੱਡੇ ਜਿਹੜੇ ਆ ਘਪਲੇ ਆ ਉਹ ਸਾਹਮਣੇ ਆ ਰਹੇ ਨੇ। ਤਾਂ ਹੁਣ ਅਦਾਲਤੀ ਕੰਪਲੈਕਸ 'ਚ ਵੱਡਾ ਘਪਲਾ ਇਹ ਸਾਹਮਣੇ ਆਇਆ ਹੈ।